ਸਤਿ ਸ਼੍ਰੀ ਅਕਾਲ। Dastak ਵੇਖ ਸੁਣ ਰਹੇ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਕਿਵੇਂ ਹੋ ਤੁਸੀਂ ਸਾਰੇ? ਤੁਹਾਡਾ ਇੱਕ ਵਾਰੀ ਫੇਰ ਧੰਨਵਾਦ ਕਰਦੇ ਹਾਂ ਕਿ ਤੁਸੀਂ ਵੀਡੀਓਜ਼ ਨੂੰ ਸੁਣ ਰਹੇ ਹੋ ਤੇ ਬਹੁਤ ਸੋਹਣਾ ਤੁਹਾਡਾ ਹੁੰਗਾਰਾ ਮਿਲ ਰਿਹਾ। ਥੋੜ੍ਹੇ ਦਿਨ ਪਹਿਲਾਂ ਨਾ ਮੈਂ ਇੱਕ ਕਿਸੇ ਦੀ ਰੀਲ ਸੁਣ ਰਹੀ ਸੀਗੀ, ਉਹਦੇ 'ਚ ਇੱਕ ਭੈਣ ਕਹਿੰਦੀ ਆਪਣੀ ਪੰਜਾਬ ਪੰਜਾਬ 'ਚ ਹੀ ਨੇ, ਉਹਨਾਂ ਦੀਆਂ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋਈਆਂ ਪਹਿਲਾਂ ਤਾਂ, ਫਿਰ ਉਹਨਾਂ ਦਾ ਚੈਨਲ ਬਹੁਤ ਵਧੀਆ ਚੱਲ ਰਿਹਾ। ਉਹ ਆਪਦੀ ਕੁਛ ਇਨਕਮ ਨੂੰ ਲੈ ਕੇ ਗੱਲ ਕਰ ਰਹੇ ਸੀਗੇ ਵੀ ਕਿੰਨੀ ਸਾਡੀ ਇਨਕਮ ਆਉਂਦੀ ਹੈ YouTube ਤੇ, ਕਿਵੇਂ ਆਉਣੀ ਸ਼ੁਰੂ ਹੋਈ। ਤੇ ਉਹਨੇ ਗੱਲ ਕਰਦਿਆਂ ਕਰਦੇ ਇੱਕ ਗੱਲ ਜਿਹੜੀ ਦੱਸੀ, ਕਹਿੰਦੀ ਵੀ ਆਪਣੇ ਪੰਜਾਬ ਦੇ ਵਿੱਚ ਆਪਣੇ ਪੰਜਾਬੀ ਖਾਸ ਕਰਕੇ ਇੱਥੇ ਓਨੇ ਵਿਊ ਨਹੀਂ ਆਉਂਦੇ, ਓਨੀਆਂ ਵੀਡੀਓਜ਼ ਲੋਕ ਦੇਖਦੇ ਨਹੀਂ ਜਿੰਨੀਆਂ ਦੇਖਣੀਆਂ ਚਾਹੀਦੀਆਂ। ਕਹਿੰਦੀ ਆਪਣੇ ਜ਼ਿਆਦਾਤਰ ਜਿਹੜੇ ਜਾਣ ਪਛਾਣ ਵਾਲੇ ਹੁੰਦੇ ਆ, ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਅੱਛਾ ਇਹਨਾਂ ਨੂੰ ਪੈਸੇ ਮਿਲਦੇ ਆ ਜਾਂ ਇਹ ਤਾਂ ਹੁਣ ਇੰਨੇ ਪੈਸੇ ਕਮਾਉਣ ਲੱਗ ਗਏ, ਤਾਂ ਉਹ ਤੁਹਾਡੇ ਨਾਲ ਜੈਲਸੀ ਕਰਦੇ ਆ ਜਾਂ ਤੁਹਾਨੂੰ ਅਨਸਬਸਕ੍ਰਾਈਬ ਕਰ ਦਿੰਦੇ ਆ, ਅਨਫੋਲੋ ਕਰ ਦਿੰਦੇ ਆ, ਮਤਲਬ ਜਿੱਥੇ ਵੀ ਤੁਸੀਂ ਹੈਗੇ ਹੋ ਨਾ। ਤੇ ਉੱਥੋਂ ਮੇਰੇ ਗੱਲ ਦਿਮਾਗ 'ਚ ਆਈ ਵੀ ਆਪਾਂ ਇਹਦੇ ਤੇ ਪਹਿਲਾਂ ਦੋ ਚਾਰ ਗੱਲਾਂ ਕਰ ਲਈਏ। ਇੱਕ ਪੰਜਾਬੀ ਦਾ ਮੁਹਾਵਰਾ ਹੈ ਕਿ ਗੱਲੀਂ ਅਸੀਂ ਚੰਗੀਆਂ ਅਚਾਰੀਂ ਬੁਰੀਆਂ। ਕਈ ਵਾਰ ਅਸੀਂ ਦਾਨੇ ਹੁੰਦੇ ਹਾਂ, ਗੱਲਾਂ ਬਹੁਤ ਕਰਦੇ ਹਾਂ ਕਿ ਆਪਦੇ ਆਪਣਿਆਂ ਦੇ ਨਾਲ ਖੜੀਦਾ, ਆਪਣਿਆਂ ਨੂੰ ਸਪੋਰਟ ਦੇਈਦੀ ਆ, ਆਪਣਿਆਂ ਦਾ ਸਹਾਰਾ ਬਣੀਦਾ ਤਾਂ ਕਿ ਉਹ ਹੋਰ ਤਰੱਕੀ ਕਰਨ। ਜੇ ਕੋਈ ਵੀ ਬੰਦਾ ਤੁਹਾਡਾ ਕੋਈ ਜਾਣ ਪਛਾਣ ਵਾਲਾ ਹੈ ਨਾ, ਤੁਹਾਡੇ ਸਰਕਲ ਦਾ ਕੋਈ ਨਵਾਂ ਕੰਮ ਸ਼ੁਰੂ ਕਰਦਾ ਤਾਂ ਉਹਨੂੰ ਅਸੀਂ ਹੱਲਾਸ਼ੇਰੀ ਦੇਣੀ ਆ। ਪਰ ਜ਼ਿਆਦਾਤਰ ਸਾਡੇ ਪੰਜਾਬੀਆਂ ਦੀ ਮੈਂਟੈਲਿਟੀ ਕੀ ਹੁੰਦੀ ਹੈ, ਪਹਿਲਾਂ ਤਾਂ ਉਹਨਾਂ ਨੇ ਕਹਿਣਾ ਹੁੰਦਾ ਵੀ ਅਸੀਂ ਤੇਰੇ ਨਾਲ ਆ, ਚੱਲ ਤੂੰ ਕਰ, ਅਸੀਂ ਨਾਲ ਖੜ੍ਹੇ ਹਾਂ, ਥੰਮ ਵਾਂਗੂ ਨਾਲ ਖੜ੍ਹੇ ਹਾਂ। ਪਰ ਕੋਈ ਨਾ ਕੋਈ ਨਾ ਵਿੱਚੋਂ ਇਹੋ ਜਿਹੇ ਹੁੰਦੇ ਆ ਜੈਲਸੀ ਵਾਲਾ, ਉਹਨਾਂ ਦੇ ਵਿੱਚ ਅੰਦਰ ਉਹ ਚੀਜ਼ ਭਾਰੂ ਹੋ ਜਾਂਦੀ ਆ। ਤਾਂ ਅੱਛਾ ਇਹਦਾ ਤਾਂ ਇੰਨਾ ਹੋਣ ਲੱਗ ਗਿਆ, ਅਸੀਂ ਸਾਥ ਦਿੱਤਾ ਸੀਗਾ, ਹੁਣ ਸਾਨੂੰ ਇਹ ਪੁੱਛਦਾ ਨਹੀਂ ਜਾਂ ਸਾਨੂੰ ਪੁੱਛਦੀ ਨਹੀਂ, ਹੁਣ ਬਸ ਇਹਨੂੰ ਆਪਾਂ ਪਿੱਛੇ ਖਿੱਚੀਏ ਇਹਨੂੰ। ਕਈ ਤਾਂ ਫੇਕ I D ਬਣਾ ਕੇ ਫੇਕ ਕਮੈਂਟ ਤੱਕ ਕਰ ਦਿੰਦੇ ਆ। ਤੇ ਦੇਖੋ ਇਹ ਗੱਲ ਹੈਗੀ ਆ ਵੀ ਦੇਖੋ YouTube ਹੁਣ ਇੱਕ ਇਹੋ ਜਿਹਾ ਮਾਧਿਅਮ ਹੈਗਾ, ਹਰ ਇੱਕ ਦੇ ਹੱਥਾਂ 'ਚ ਫੋਨ ਹੈ, ਹਰ ਬੰਦਾ ਹਰ ਔਰਤ ਦੇਖੋ ਸਾਰੇ ਹੀ ਚਾਹੁੰਦੇ ਆ ਕਿ ਅਸੀਂ ਕੋਈ ਕੰਮ ਕਰੀਏ ਜਿਹਦੇ ਤੋਂ ਇਨਕਮ ਆਵੇ। ਤੇ YouTube ਦੇ ਵਿੱਚ ਇਹ ਹੁੰਦਾ ਕਿ ਤੁਸੀਂ ਤੁਹਾਡੇ 'ਚ ਜਿਹੜਾ ਵੀ ਕੋਈ ਹੁਨਰ ਹੈ, ਤੁਸੀਂ ਖਾਣਾ ਵਧੀਆ ਬਣਾ ਲੈਂਦੇ ਹੋ, ਵਧੀਆ ਤੁਹਾਡੀ ਮਹਿਮਾਨ ਨਵਾਜ਼ੀ ਹੈ, ਉਹ ਉਹ ਲੇਡੀਜ਼ ਬਹੁਤ ਸੋਹਣੇ ਵਲੋਗ ਬਣਾਉਂਦੀਆਂ ਨੇ, ਡੇਲੀ ਵਲੋਗਸ ਬਣਾਉਂਦੀਆਂ ਨੇ ਸਵੇਰ ਤੋਂ ਲੈ ਕੇ ਰਾਤ ਤੱਕ। ਕਿਸੇ ਨੂੰ ਕੋਈ ਕੋਈ ਰੈਸਪੀ ਬਣਾਉਣੀ ਆਉਂਦੀ ਹੈ ਸਪੈਸ਼ਲ ਜਿਹੜੀ ਹੈਗੀ ਆ ਤਾਂ ਉਹਨਾਂ ਨੂੰ ਕੈਪਚਰ ਕਰਕੇ ਉਹ ਦਿਖਾਉਂਦੀਆਂ ਨੇ। ਕੋਈ ਕਿਤਾਬਾਂ ਪੜ੍ਹਦਾ ਹੈ, ਕੋਈ ਕੋਈ ਬਿਜ਼ਨਸ ਕਰਦਾ ਆਪਦਾ ਔਨਲਾਈਨ, ਫਿਰ ਤੁਹਾਨੂੰ ਦਿਖਾਉਂਦੇ ਆ ਕਿ ਅਸੀਂ ਆਹ ਕੰਮ ਕਰਦੇ ਹਾਂ, ਜੇ ਤੁਸੀਂ ਵੀ ਔਡਰ ਕਰਨਾ ਕਰੋ, ਹੈ ਨਾ। ਇਹ ਸਾਰਾ ਚਲੋ ਜਿਹਦੇ ਕੋਲ ਕੋਈ ਵੀ ਹੁਨਰ ਹੈਗਾ, ਉਸ ਚੀਜ਼ ਨੂੰ ਇਸ ਮਾਧਿਅਮ ਰਾਹੀਂ ਉਹ ਵਰਤਦਾ ਹੈ ਨਾ, ਆਪਦੇ ਆਪਦੀ ਇਨਕਮ ਦਾ ਸਾਧਨ ਬਣਾਉਂਦਾ। ਤੇ ਇਹਦੇ 'ਚ ਤੁਹਾਡੇ ਕੁਛ ਇੱਕ ਲੋਕਾਂ ਦੇ ਉਹਨੂੰ ਪਿੱਛੇ ਖਿੱਚਣ ਨਾਲ ਕੀ ਫਰਕ ਪੈ ਜਾਣਾ? ਹਜ਼ਾਰਾਂ ਨਹੀਂ, ਲੱਖਾਂ ਨਹੀਂ, ਕਰੋੜਾਂ 'ਚ ਸਾਡੇ ਪੰਜਾਬੀ ਬੈਠੇ ਨੇ, ਜਿੱਥੇ ਜਿੱਥੇ ਵੀ ਬੈਠੇ ਨੇ, ਮੁਲਕ ਦੁਨੀਆ ਦੇ ਕਿਸੇ ਵੀ ਮੁਲਕ 'ਚ ਬੈਠੇ ਨੇ, ਜਿਨ੍ਹਾਂ ਨੂੰ ਤੁਹਾਡੀ ਜਿਹੜੀ ਵੀ ਗੱਲ ਚੰਗੀ ਲੱਗ ਗਈ, ਉਹਨਾਂ ਨੇ ਉਹ ਸੁਣਨਾ ਹੀ ਆ, ਉਹਨੂੰ ਪਿਆਰ ਦੇਣਾ ਉਹਨਾਂ ਨੂੰ, ਉਹਨਾਂ ਨੇ ਉਹਨਾਂ ਦੇ ਨਾਲ ਜੁੜਦੇ ਹੀ ਜਾਣਾ। ਸੋ ਤੁਹਾਡਾ ਧੰਨਵਾਦ ਕਿ ਤੁਸੀਂ ਪਿੱਛੇ ਜੇ ਮੇਰੀਆਂ ਬਹੁਤ ਸਾਰੀਆਂ ਪ੍ਰੋਬਲਮਸ ਘਰ ਦੇ ਵਿੱਚ ਆ ਗਈਆਂ ਸੀਗੀਆਂ ਤੇ ਮੈਨੂੰ ਦੋ ਤਿੰਨ ਮਹੀਨੇ ਮੈਂ ਇਸ 'ਤੇ ਲਗਾਤਾਰ ਤਾਂ ਨਹੀਂ ਬਣਾ ਸਕੀ, ਕੰਮ ਨਹੀਂ ਕਰ ਸਕੀ, ਤਾਂ ਕਾਫੀ ਸਲੋ ਹੋ ਗਿਆ ਸੀਗਾ ਮੇਰਾ ਚੈਨਲ। ਤੇ ਹੁਣ ਮੁੜ ਕੇ ਦੁਬਾਰਾ ਤੋਂ ਮੈਂ ਸ਼ੁਰੂ ਕੀਤੀਆਂ ਗੱਲਾਂ ਬਾਤਾਂ ਕਰਨੀਆਂ ਤੇ ਦੁਬਾਰਾ ਉਹਨੇ ਮਤਲਬ ਮੇਰੇ ਨਾਲ ਤੁਸੀਂ ਜੁੜਨੇ ਸ਼ੁਰੂ ਹੋਏ ਹੋ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰ ਅਸੀਂ ਕਹਿੰਦੇ ਹੁੰਦੇ ਨਾ, ਕਿਸੇ ਨੂੰ ਨੀਚੇ ਗਿਰਾਉਣ ਨਾਲ ਕੋਈ ਉੱਪਰ ਨਹੀਂ ਉੱਠਦਾ ਹੁੰਦਾ। ਇਹ ਇੱਕ ਬਹੁਤ ਸਿੱਧਾ ਸਾਦਾ ਜਿਹਾ ਇਹਨੂੰ ਫਾਰਮੂਲਾ ਕਵਾਂਗੇ ਜਾਂ ਸਿੱਧਾ ਸਾਦਾ ਜਿਹਾ ਲੌਜਿਕ ਕਵਾਂਗੇ ਵੀ ਇਹਨੂੰ ਜਦੋਂ ਅਸੀਂ ਕਿਸੇ ਨੂੰ ਥੱਲੇ ਗਿਰਾਵਾਂਗੇ, ਅਸੀਂ ਉਸ ਤੋਂ ਵੀ ਥੱਲੇ ਗਿਰਾਂਗੇ। ਹਾਲਾਂਕਿ ਉਹ ਥੱਲੇ ਨਹੀਂ ਗਿਰੇ ਹੁੰਦੇ, ਉਹ ਸਾਡਾ ਹੀ ਵਹਿਮ ਹੁੰਦਾ ਕਿ ਅਸੀਂ ਕਿਸੇ ਦੀ ਲੱਤ ਖਿੱਚ ਲਈ, ਉਹਨੂੰ ਥੋੜ੍ਹਾ ਜਿਹਾ ਪਿਛਾਂਹ ਕਰਤਾ। ਜਿਹਨੇ ਕੁਛ ਕਰਨਾ ਨਾ, ਉਹਦੇ ਕੋਲ ਸੌ ਢੰਗ ਹੋਣਗੇ। ਥੋੜ੍ਹੇ ਦਿਨ ਪਹਿਲਾਂ ਮੇਰੀ ਕਿਸੇ ਕੁੜੀ ਨਾਲ ਗੱਲ ਹੋ ਰਹੀ ਸੀ, ਉਹਦੇ ਬਾਰੇ ਕਿਸੇ ਨੇ ਕੁਛ ਲਿਖ ਕੇ ਪਾਇਆ ਫੇਸਬੁੱਕ 'ਤੇ, ਤੇ ਉਹਦਾ ਜਦੋਂ ਮੇਰੀ ਉਹਦੇ ਨਾਲ ਗੱਲ ਹੋਈ ਕਿ ਤਾਂ ਉਹਦਾ ਜਵਾਬ ਸੀਗਾ ਕਿ ਹਾਥੀ ਹੈ ਜਿਹੜੇ ਉਹ ਤੁਰਦੇ ਜਾਂਦੇ ਆ ਤੇ ਬਾਕੀ ਤੁਸੀਂ ਸਾਰੇ ਜਾਣਦੇ ਹੋ ਇਸ ਮੁਹਾਵਰੇ ਨੂੰ। ਤੇ ਉਹਨੇ ਇਹ ਗੱਲ ਕਹਿ ਕੇ ਉਸ ਨੂੰ ਹਾਸੇ 'ਚ ਪਾਤਾ, ਪਰ ਉਹਨੇ ਆਪਦੇ ਕੰਮ ਕਰਨ ਤੋਂ ਨਹੀਂ ਉਹ ਮੁੜੀ। ਉਹਨੇ ਆਪਦੀਆਂ ਅਗਲੀਆਂ ਪਲੈਨਸ ਤੁਹਾਨੂੰ ਪੂਰਾ ਉਹਨੇ ਦੱਸਿਆ ਕਿ ਮੇਰੀਆਂ ਆਹ ਆਹ ਪਲੈਨਸ ਨੇ, ਮੈਂ ਤਾਂ ਬਹੁਤ ਅੱਗੇ ਤੱਕ ਜਾਣਾ, ਮੈਂ ਸੋਚਿਆ ਹੋਇਆ ਮੇਰੇ ਰਾਹ 'ਚ ਕੋਈ ਨਹੀਂ ਆ ਸਕਦਾ। ਸੋ ਜਦੋਂ ਅਸੀਂ ਕਿਸੇ ਨੂੰ ਖਿੱਚਣ ਦੀ ਕੋਸ਼ਿਸ਼ ਕਰਦੇ ਹਾਂ, ਕਿਸੇ ਨੂੰ ਪਿੱਛੇ ਲਿਜਾਣ ਦੀ ਕੋਸ਼ਿਸ਼ ਕਰਦੇ ਹਾਂ, ਘੱਟੋ ਘੱਟ ਅਸੀਂ ਉਦੋਂ ਆਪਦੇ ਅੰਦਰ ਅੰਤਰ ਝਾਤ ਮਾਰ ਲਈਏ ਵੀ ਇੱਦਾਂ ਕਰਿਆ ਸਾਨੂੰ ਕੀ ਮਿਲਣ ਲੱਗਾ। ਤੇ ਜੇ ਅਸੀਂ ਆਪਦੀ ਇੰਨੀ ਕੁ ਗੰਦੀ ਮਾਨਸਿਕਤਾ ਆਪਦੀ ਬਣਾ ਲਈ ਤਾਂ ਫਿਰ ਅਸੀਂ ਆਪਣੇ ਆਪ ਨੂੰ ਤਾਂ ਲਾਹਨਤ ਪਾ ਸਕਦੇ ਹਾਂ, ਕਿਸੇ ਦਾ ਅਸੀਂ ਕੁਛ ਨਹੀਂ ਵਿਗਾੜ ਸਕਦੇ। ਸਾਡੇ ਪੰਜਾਬੀ ਤਾਂ ਇੰਨੇ ਵਧੀਆ, ਅਸੀਂ ਪੰਜਾਬੀ ਤਾਂ ਪੂਰੀ ਦੁਨੀਆ 'ਚ ਇਸ ਗੱਲ ਗੱਲ ਕਰਕੇ ਜਾਣੇ ਜਾਂਦੇ ਹਾਂ ਵੀ ਕਦੇ ਵੀ ਦੁਨੀਆ 'ਤੇ ਕਿਤੇ ਵੀ ਭੀੜ ਪਵੇ ਤਾਂ ਸਾਡੇ ਪੰਜਾਬੀ ਲੰਗਰ ਲਾ ਦਿੰਦੇ ਨੇ। ਪਤਾ ਨਹੀਂ ਕਿੱਥੋਂ ਕਿੱਥੋਂ ਸੇਵਾ ਆਉਣ ਲੱਗ ਜਾਂਦੀ ਹੈ। ਕਿਤੇ ਪਾਣੀ ਆ ਜੇ, ਹੜ੍ਹ ਮਾਰੀ ਸਥਿਤੀ ਹੋ ਜੇ, ਕਿਤੇ ਕੋਈ ਵੀ ਇਸ ਤਰ੍ਹਾਂ ਦੀ ਮੁਸੀਬਤ ਆ ਜੇ ਤਾਂ ਪੰਜਾਬੀ ਹੀ ਹੁੰਦੇ ਆ ਸਭ ਤੋਂ ਅੱਗੇ। ਫਿਰ ਇਹੋ ਜਿਹੀਆਂ ਇੱਦਾਂ ਦੀਆਂ ਗੱਲਾਂ ਜਦੋਂ ਕੋਈ ਸੁਣਨ ਨੂੰ ਮਿਲਦੀਆਂ ਕਿ ਸਾਡੇ ਆਪਣਿਆਂ ਨੇ ਸਾਡੇ ਨਾਲ ਇਸ ਤਰ੍ਹਾਂ ਕੀਤਾ, ਆਹ ਕੀਤਾ, ਜਿਹੜੇ ਉਦੋਂ ਨਾਲ ਖੜ੍ਹੇ ਸੀਗੇ ਉਹੀ ਪਿੱਛੇ ਹਟ ਗਏ, ਕਿਸੇ ਦੀ ਤਰੱਕੀ 'ਤੇ ਖੁਸ਼ ਹੋਇਆ ਕਰੋ। ਅਸ ਅਸਲੀ ਜਿਹੜੀ ਖੁਸ਼ੀ ਹੈ ਨਾ, ਅੰਦਰੋਂ ਖੁਸ਼ੀ ਹੁੰਦੀ ਹੈ, ਉਹ ਸਾਡੇ ਲਈ ਵੀ ਕਿਤੇ ਨਾ ਕਿਤੇ ਵਰਕ ਕਰਦੀ ਹੈ। ਸਾਡੇ ਲਈ ਕਹਿੰਦੇ ਹੁੰਦੇ ਆ ਕੋਈ ਨਵਾਂ ਹੀ ਦਰਵਾਜ਼ਾ ਖੁੱਲ੍ਹ ਜਾਂਦਾ। ਕਿਸੇ ਤਰੱਕੀ ਕਰਦੇ ਬੰਦੇ ਨੂੰ ਦੇਖ ਕੇ ਕੁਛ ਅਸੀਂ ਵੀ ਸਿੱਖ ਸਕਦੇ ਹਾਂ। ਬੇਸ਼ੱਕ ਹਰ ਇੱਕ ਨੇ ਤਰੱਕੀ ਇਸ ਤਰ੍ਹਾਂ ਕਰਨੀ ਹੁੰਦੀ ਹੈ, ਕਿਸੇ ਦੀ ਰੀਸ ਨਾਲ ਆਪਾਂ ਰਾਤੋਂ ਰਾਤ ਉਸ ਲੈਵਲ ਤੱਕ ਤਾਂ ਨਹੀਂ ਪਹੁੰਚ ਸਕਦੇ, ਪਰ ਅਸੀਂ ਜ਼ੀਰੋ ਤੋਂ ਥੋੜ੍ਹਾ ਜਿਹਾ ਅੱਪ, ਫਿਰ ਉਸ ਤੋਂ ਉੱਤੇ, ਫਿਰ ਉਸ ਤੋਂ ਉੱਤੇ ਤਾਂ ਆ ਸਕਦੇ ਹਾਂ। ਆਪਦਾ ਮੁਕਾਬਲਾ ਆਪਣੇ ਨਾਲ ਕਰ ਸਕਦੇ ਹਾਂ ਵੀ ਅਸੀਂ ਇੱਥੇ ਬੈਠੇ ਲੋਕਾਂ ਨੂੰ ਹੀ ਨਿੰਦੀ ਜਾਵਾਂਗੇ, ਲੋਕਾਂ ਨੂੰ ਭੰਡੀ ਜਾਵਾਂਗੇ, ਕਿ ਅਸੀਂ ਆਪਣਾ ਕੁਛ ਕਰਾਂਗੇ, ਜਾਂ ਸਾਨੂੰ ਵੀ ਰੱਬ ਨੇ ਦੁਨੀਆ 'ਤੇ ਕੁਛ ਕਰਨ ਲਈ ਭੇਜਿਆ ਕਿ ਸਾਨੂੰ ਲੋਕਾਂ ਨੂੰ ਨਿੰਦਣ ਭੰਡਣ ਲਈ ਹੀ ਭੇਜਿਆ। ਤਾਂ ਉਹ ਜਦੋਂ ਮੈਂ ਉਹਦੀ ਗੱਲ ਸੁਣੀ ਤਾਂ ਮੈਨੂੰ ਲੱਗਿਆ ਵੀ ਵੇਖੋ, ਉਹਨੇ ਆਪਦੇ ਮਨ ਦੀ ਗੱਲ ਕਹਿਤੀ, ਪਰ ਉਹਨੂੰ ਰੋਜ਼ ਨਵਾਂ ਉਹ ਕੰਮ ਕਰ ਰਹੀ ਹੈ, ਨਵੇਂ ਲੋਕ ਉਹਦੇ ਨਾਲ ਜੁੜ ਰਹੇ ਨੇ ਅਤੇ ਜਿਨ੍ਹਾਂ ਨੇ ਮਾੜਾ ਮੋਟਾ ਉਹਨੂੰ ਕੁਛ ਕਿਹਾ ਹੋਣਾ ਜਾਂ ਪਿੱਛੇ ਹਟੇ ਹੋਣੇ, ਉਹ ਹਜੇ ਵੀ ਉੱਥੇ ਹੀ ਬੈਠੇ ਹੋਣੇ। ਇਹ ਸੱਚਾਈ ਆ, ਅਟੱਲ ਸੱਚਾਈ ਆ, ਕੋਈ ਨਾ ਦੱਸੇ ਉਹ ਵੱਖਰੀ ਗੱਲ ਆ। ਇੱਕ ਤਾਂ ਮੈਂ ਅੱਜ ਇਹ ਗੱਲ ਕਰਨੀ ਸੀ ਅਤੇ ਦੂਜੀ ਮੈਂ ਗੱਲ ਕਰਨੀ ਹੈਗੀ ਆ ਸੋਸ਼ਲ ਮੀਡੀਆ ਦੇ ਸੱਚ ਬਾਰੇ। ਜਦੋਂ ਕੋਈ ਸਾਡਾ ਫੜ ਲੈਂਦਾ ਨਾ ਦਿਮਾਗ ਨੂੰ, ਪੜ੍ਹ ਲੈਂਦਾ ਕਿ ਸਾਡੀ ਮਾਨਸਿਕਤਾ ਕਿਹੋ ਜਿਹੀ ਹੈ, ਅਤੇ ਉਹਨੂੰ ਅਸੀਂ ਦੂਜਾ ਬੰਦਾ ਜਿਹੜਾ ਸਮਾਰਟ ਬੰਦਾ ਉਸ ਤਰ੍ਹਾਂ ਕਿ ਮਤਲਬ ਉਹ ਤੁਹਾਡੀ ਮਾਨਸਿਕਤਾ ਨੂੰ ਕਿਸ ਤਰ੍ਹਾਂ ਵਰਤ ਸਕਦਾ। ਕਈ ਵਾਰ ਅਸੀਂ ਸੋਸ਼ਲ ਮੀਡੀਆ 'ਤੇ, ਮੈਂ ਫੇਕ ਆਈਡੀਆਂ ਦੀ ਗੱਲ ਕੀਤੀ ਸੀ, ਕਈ ਵਾਰ ਇਸ ਤੋਂ ਉਲਟ ਵੀ ਹੁੰਦਾ ਕਿ ਕਿਸੇ ਨੇ ਆਪਣੇ ਚੈਨਲ ਦੀ, ਆਪਣੇ ਬਿਜ਼ਨਸ ਦੀ ਹੋਰ ਤਰੱਕੀ ਲਈ ਨਵਾਂ ਚੈਨਲ ਬਣਾਇਆ, ਸੌਰੀ ਨਵੀਂ I D ਬਣਾਈ, ਉਸ I D ਤੋਂ ਕੁਛ ਇਸ ਤਰ੍ਹਾਂ ਦਾ ਲਿਖਿਆ ਅਤੇ ਓਬਵੀਅਸ ਆ ਅਸੀਂ ਤਾਂ ਛੇਤੀ ਗਾਲਾਂ ਕੱਢਣ ਨੂੰ ਤਿਆਰ ਹੀ ਬੈਠੇ ਹੁੰਦੇ ਹਾਂ। ਕਿਸੇ ਨੇ ਕੁਛ ਗਲਤ ਵੀਡੀਓ ਪਾਤੀ ਅਤੇ ਜਿਹੜੇ ਅਸੀਂ ਫਿਕਰਮੰਦ ਲੋਕ ਹੁੰਦੇ ਹਾਂ, ਅਸੀਂ ਉੱਥੇ ਗਾਲਾਂ ਦੀ ਝੜੀ ਲਾ ਦਿੰਦੇ ਹਾਂ। ਉੱਥੇ ਅਸੀਂ ਆਪਦੀ ਸੱਭਿਅਤਾ ਅਸੱਭਿਅਤਾ ਤਾਂ ਭੁੱਲ ਜਾਂਦੇ ਹਾਂ, ਅਸੀਂ ਕੀ ਹਾਂ। ਅਸੀਂ ਉਹਨੂੰ ਉਹਦੀ ਬੁਰਾਈ ਦੱਸਣ ਨੂੰ ਉਦੋਂ ਵੀ ਜਾ ਕੇ ਨੀਵੇਂ ਹੋ ਕੇ ਉੱਥੇ ਆਪਦਾ ਕਮੈਂਟ ਦੇ ਕੇ ਆਉਂਦੇ ਹਾਂ। ਪਰ ਉਹ ਲੋਕ ਜਿਹਨੇ ਉਹ ਫੇਕ I D ਬਣਾਈ ਹੁੰਦੀ ਆ, ਕਿਸੇ ਬਾਰੇ ਕੁਛ ਕਿਹਾ ਹੁੰਦਾ, ਉਹ ਉਹ ਮਜ਼ਾ ਲੈ ਰਹੇ ਹੁੰਦੇ ਨੇ, ਉਹ ਖੁਸ਼ ਹੋ ਰਹੇ ਹੁੰਦੇ ਨੇ ਕਿ ਆਪੋ ਵਿੱਚ ਹੀ ਲੜੀ ਜਾਣਗੇ, ਸਾਨੂੰ ਵਿਊ ਮਿਲ ਰਹੇ ਨੇ, ਸਾਨੂੰ ਕਮੈਂਟ ਮਿਲ ਰਹੇ ਨੇ। ਸੋ ਅਸੀਂ ਜਦੋਂ ਕੋਈ ਵੀ ਕੰਮ ਕਰ ਰਹੇ ਹਾਂ, ਅਸੀਂ ਸਿੱਖਣਾ ਕਿਹਨਾਂ ਤੋਂ? ਜਿਹੜੇ ਆਪਦੀ ਜ਼ਿੰਦਗੀ ਦੇ ਤਜਰਬੇ ਸਾਡੇ ਨਾਲ ਸਾਂਝੇ ਕਰਦੇ ਆ, ਸਾਨੂੰ ਦੱਸਦੇ ਆ ਕਿ ਅਸੀਂ ਜ਼ੀਰੋ ਤੋਂ ਸਟਾਰਟ ਹੋਏ ਸੀ, ਇੰਨਾ ਇੰਨਾ ਰਾਹਾਂ ਚੋਂ ਹੁੰਦੇ ਹੋਏ ਅੱਜ ਅਸੀਂ ਇੱਥੇ ਪਹੁੰਚ ਗਏ ਹਾਂ, ਅਤੇ ਤੁਸੀਂ ਵੀ ਸਾਡੇ ਤੋਂ ਕੁਛ ਸਿੱਖ ਸਕਦੇ ਹੋ, ਸਾਡੇ ਪਦ ਚਿੰਨ੍ਹਾਂ 'ਤੇ ਤੁਰ ਸਕਦੇ ਹੋ, ਅਤੇ ਚਾਹੀਦਾ ਵੀ ਹੈ ਤੁਰਨਾ। ਪਰ ਸਾਡਾ ਮਕਸਦ ਕੀ ਹੁੰਦਾ ਸਾਡੇ ਚੋਂ ਬਹੁਤਿਆਂ ਦਾ ਵੀ ਇਹਦੀ ਤਰੱਕੀ ਨੂੰ ਕਿਸੇ ਨਾ ਕਿਸੇ ਤਰ੍ਹਾਂ ਰੋਕੋ, ਫਲਾਨਾ ਅੱਗੇ ਜਾ ਰਿਹਾ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਉਹਨੂੰ ਪਿੱਛੋਂ ਖਿੱਚੋ।
ਅਤੇ ਪਰ ਜਿਹੜਾ ਬੰਦਾ ਆਪਦੇ ਦਮ 'ਤੇ, ਕਹਿੰਦੇ ਹੁੰਦੇ ਨਾ, ਉੱਪਰ ਜਾ ਰਿਹਾ, ਅਤੇ ਜਿਹਨੂੰ ਆਪਦਾ ਜਿਹਨੇ ਆਪਦਾ ਸਿਰ ਆਪ ਗੁੰਦਿਆ ਹੁੰਦਾ, ਉਹ ਕਦੇ ਪਿੱਛੇ ਨਹੀਂ ਮੁੜਦੇ, ਨਾ ਉਹ ਪਿੱਛੇ ਉਹਨਾਂ ਦੀ ਕੋਈ ਤਰੱਕੀ ਦੇ ਰਾਹ 'ਚ ਕੋਈ ਮਤਲਬ ਕੋਈ ਰੋੜਾ ਬਣ ਸਕਦਾ। ਸੋ ਗੱਲ ਇਹ ਮਾਨਸਿਕਤਾ ਦੀ ਹੋਈ ਹੁੰਦੀ ਹੈ। ਆਪਾਂ ਆਪਦੇ ਲਈ ਕਰੀਏ ਜੋ ਕਰਨਾ। ਜਦੋਂ ਕੁਛ ਫਜ਼ੂਲ ਲੱਗਦਾ, ਕੁਛ ਗਲਤ ਲੱਗਦਾ, ਉੱਥੇ ਅਸੀਂ ਆਪਦੀ ਇੰਨੀ ਕੁ ਐਨਰਜੀ ਵੇਸਟ ਕਰਦੇ ਹਾਂ, ਉੱਥੇ ਭੱਦੇ ਭੱਦੇ ਕਮੈਂਟ ਕਰਦੇ ਹਾਂ, ਕਿਸੇ ਨੂੰ ਗਾਲ ਕੱਢਦੇ ਹਾਂ। ਉਹਨਾਂ ਨੇ ਨਾ ਮਾਈਂਡ ਗੇਮ ਖੇਡੀ ਹੁੰਦੀ ਹੈ ਸਾਡੇ ਨਾਲ ਕਿ ਇੰਨਾ ਕੁ ਬੋਲ ਦਿਓ, ਵੇਖਿਓ ਕਿਵੇਂ ਲੋਕੀ ਆਪਦੀ ਇੱਥੇ ਆਪਦੀ ਪ੍ਰਦ ਆਪਦਾ ਪ੍ਰਦਰਸ਼ਨ ਕਰਨਗੇ, ਆਪਦੀ ਸੋਚ ਦਾ, ਗਾਲਾਂ ਕੱਢਣਗੇ। ਉਹਨਾਂ ਨੂੰ ਗਾਲਾਂ ਨਾਲ ਨਹੀਂ ਫਰਕ ਪੈਂਦਾ, ਉਹਨਾਂ ਨੂੰ ਪਤਾ ਕਿ ਉਹਨਾਂ ਨੂੰ ਉਹਨਾਂ ਦਾ ਚੈਨਲ ਰੀਚ ਫੜ ਰਿਹਾ। ਜਿੰਨੀ ਉੱਥੇ ਜਾ ਕੇ ਕੋਈ ਵੀ ਰਿਐਕਟ ਕਰੋਗੇ, ਉਹਨਾਂ ਦਾ ਚੈਨਲ ਉਨਾ ਅੱਗੇ ਜਾਣਾ, ਉਨਾ ਹੀ ਵਾਇਰਲ ਹੋਣਾ। ਜਦੋਂ ਕੋਈ ਚੰਗਾ ਬੋਲ ਰਿਹਾ, ਕੋਈ ਚੰਗਾ ਕੰਮ ਕਰ ਰਿਹਾ, ਉੱਥੇ ਅਸੀਂ ਹੱਥ ਘੁੱਟ ਲੈਂਦੇ ਹਾਂ, ਨਹੀਂ ਬੋਲਦੇ। ਆਪਣਾ ਇਹ ਵੀ ਹੋਣਾ ਚਾਹੀਦਾ ਆਪਾਂ ਨੂੰ ਕਿ ਜਦੋਂ ਕਿਤੇ ਵੀ ਕੋਈ ਚੰਗਾ ਕੰਮ ਕਰ ਰਿਹਾ, ਵਧੀਆ ਗੱਲ ਕਰ ਰਿਹਾ, ਉੱਥੇ ਸਿਰਫ ਬੈਠ ਕੇ ਅਗਾਂਹ ਨਾ ਜਾਓ, ਉਹਨੂੰ ਦੇਖ ਕੇ ਸਕਰੋਲ ਕਰਕੇ ਉੱਥੇ ਰਿਐਕਟ ਕਰੋ ਕਿ ਆਹ ਗੱਲ ਭਾਈ ਤੂੰ ਚੰਗੀ ਕੀਤੀ ਆ, ਸਿਆਣੀ ਕੀਤੀ ਆ। ਉੱਥੇ ਕਮੈਂਟ ਵੀ ਦੇ ਦਿਓ। ਜੇ ਕੋਈ ਤੁਹਾਨੂੰ ਆਪਣੀ ਗੱਲ ਕਰ ਰਿਹਾ ਤਾਂ ਉੱਥੇ ਸਾਨੂੰ ਕੋਈ ਕਮੈਂਟ ਵੀ ਲਿਖਤੀ ਰੂਪ 'ਚ ਦੇਣਾ ਚਾਹੀਦਾ। ਅਤੇ ਜਦੋਂ ਕੁਛ ਵੀ ਗਲਤ ਹੋ ਰਿਹਾ, ਉੱਥੇ ਉਸ ਚੀਜ਼ ਨੂੰ ਸਾਨੂੰ ਇਗਨੋਰ ਕਰਨਾ ਚਾਹੀਦਾ। ਕੋਈ ਪੁੱਠੇ ਸਿੱਧੇ ਡਾਂਸ ਕਰਕੇ ਤੁਹਾਨੂੰ ਹਸਾਉਣ ਦੀ ਕੋਸ਼ਿਸ਼ ਕਰ ਰਿਹਾ, ਕਈ ਉੱਥੇ ਪੂਰੇ ਗੁੱਸੇ ਨਾਲ ਭਰੇ ਪੀਤੇ ਕਮੈਂਟ ਕਰਦੇ ਆ। ਬਈ ਤੁਸੀਂ ਉਹਨਾਂ ਨੇ ਤਾਂ ਤੁਹਾਨੂੰ ਸਮਝ ਲਿਆ, ਤੁਸੀਂ ਉਹਨਾਂ ਨੂੰ ਸਮਝਿਆ ਹੀ ਨਹੀਂ। ਇਹ ਸੋਸ਼ਲ ਮੀਡੀਆ ਦਾ ਸੱਚ ਹੈ। ਰਾਤੋਂ ਰਾਤ ਉਹ ਚੀਜ਼ ਵਾਇਰਲ ਹੁੰਦੀ ਹੈ ਜਿਹਦੇ ਜਿਹੜੀ ਬਹੁਤ ਹੀ ਹਲਕੇ ਦਰਜੇ ਦੀ ਹੋਵੇ। ਬਹੁਤ ਸੋਹਣੀਆਂ ਗੱਲਾਂ, ਵੱਡੀਆਂ ਗੱਲਾਂ, ਕਿਤਾਬਾਂ ਪੜ੍ਹਦੇ ਰਹਿੰਦੇ ਹਾਂ ਆਪਾਂ, ਉਹ ਗੱਲਾਂ ਉਹ ਕਦੇ ਮੈਂ ਇੰਨੀਆਂ ਵਾਇਰਲ ਹੁੰਦੀਆਂ ਨਹੀਂ ਦੇਖੀਆਂ। ਉਹ ਤਾਂ ਸਾਨੂੰ ਲੱਭਣੀਆਂ ਪੈਂਦੀਆਂ, ਉੱਥੇ ਜਾ ਕੇ ਪੇਜ ਜੁਆਇਨ ਕਰਨੇ ਪੈਂਦੇ ਆ, ਤਾਂ ਕਿਤੇ ਜਾ ਕੇ ਸਾਨੂੰ ਚੰਗਾ ਕਿਤੇ ਲਿਖਿਆ ਪੜ੍ਹਿਆ ਸਾਨੂੰ ਦੇਖਣ ਨੂੰ ਮਿਲਦਾ। ਅੱਜ ਬਸ ਇਹੀ ਸੀਗੀਆਂ ਗੱਲਾਂ ਬਾਤਾਂ ਕਿ ਅਸੀਂ ਪੰਜਾਬੀ ਜਿੱਥੇ ਅਸੀਂ ਦਰਿਆ ਦਿਲ ਹਾਂ, ਪੰਜਾਬੀਆਂ ਨੇ ਬੜਾ ਆਪਣਾ ਯੋਗਦਾਨ ਪਾਇਆ, ਕਿਸੇ ਦੀ ਮਦਦ ਲਈ ਉਹ ਪਹੁੰਚਦੇ ਨੇ। ਅਤੇ ਪਰ ਇੱਥੇ ਇਸ ਤਰ੍ਹਾਂ ਜਦੋਂ ਕੋਈ ਤੁਹਾਡਾ ਆਪਣਾ ਹੀ ਕੋਈ ਕੋਈ ਨੇੜੇ ਦਾ ਕੋਈ ਤੁਹਾਡਾ ਜਾਣ ਪਛਾਣ ਵਾਲਾ ਤਰੱਕੀ ਕਰਦਾ, ਭਾਵੇਂ ਥੋੜ੍ਹੀ ਹੋਈ ਕਰਦਾ, ਪਰ ਅੱਗੇ ਨੂੰ ਵੱਧਦਾ, ਤਾਂ ਉਹਨੂੰ ਉਹਦੀ ਧਿਰ ਬਣ ਕੇ ਨਾਲ ਖੜ੍ਹਨਾ ਹੁੰਦਾ ਅਤੇ ਕਦੇ ਵੀ ਉਹਨੂੰ ਆਪਦੇ ਭੈੜੇ ਇਰਾਦਿਆਂ ਨਾਲ ਥੱਲੇ ਡਿਗਾਉਣ ਦੀ, ਥੱਲੇ ਡੇਗਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਅਤੇ ਇਹ ਨਹੀਂ ਪਤਾ ਕਿ ਅਸੀਂ ਇੱਦਾਂ ਕਰਦੇ ਹਾਂ, ਆਪ ਕਿੰਨੇ ਕੁ ਆਪਣੀਆਂ ਹੀ ਨਜ਼ਰਾਂ 'ਚ ਡਿੱਗ ਜਾਂਦੇ ਹਾਂ, ਜੇ ਕਦੇ ਬਹਿ ਕੇ ਸੋਚੀਏ ਤਾਂ। ਸੋ ਅੱਜ ਦੀ ਇਹੀ ਸੀਗੀ ਗੱਲਬਾਤ, ਅਤੇ ਤੁਸੀਂ ਧਿਆਨ ਰੱਖਿਓ, ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਸਤਿ ਸ਼੍ਰੀ ਅਕਾਲ।